ਅਸੀਂ ਕਿਹਾ ਚਲੋ ਕੋਈ ਨਹੀਂ, ਸਾਨੂੰ ਮਹੱਲੇ ਵਾਲਿਆਂ ਨੂੰ ਇਹ ਤੇ ਸੁੱਖ ਹੈਗਾ ਕਿ ਅਸੀਂ ਪਾਣੀ ਦੀ ਤੇ ਸਾਨੂੰ ਦਿੱਕਤ ਨਹੀਂ ਆਉਂਦੀ। ਸਾਨੂੰ ਪਹਿਲਾਂ ਪਾਣੀ ਦੀ ਬਹੁਤ ਦਿੱਕਤ ਸੀ, ਅਸੀਂ ਇਸ ਕਰਕੇ ਸੇਵਾ ਕਰਦੇ ਰਹੇ ਹਾਂ। ਅਸੀਂ ਵੀ ਵਾਹਿਗੁਰੂ ਨੂੰ ਸਾਖੀ ਮੰਨ ਕੇ ਕਹਿੰਦੇ ਅਸੀਂ ਸੇਵਾ ਵਾਂਗੂ ਹੀ ਚੱਲੇ ਹਾਂ, ਪਰ ਹੁਣ ਸਾਨੂੰ ਇਸ ਟਾਈਮ ਬਹੁਤ ਤੰਗ ਕਰ ਰਹੇ ਸ਼ੀਨਾ ਮੈਡਮ।
ਜੋ ਤੇਰਾਂ ਸਾਲ ਹੋ ਗਏ ਇੱਥੇ ਕੋਈ ਵੜਿਆ ਨਹੀਂ ਆਣ ਕੇ, ਨਾ ਕਿਸੇ ਨੇ ਸਾਡੇ ਕੋਲ ਚਾਬੀ ਮੰਗੀ, ਨਾ ਸਾਨੂੰ ਕਿਸੇ ਨੇ ਤੰਗ ਕੀਤਾ। ਆ ਮਤਲਬ ਸੱਤ ਅੱਠ ਮਹੀਨੇ ਤੋਂ ਜਾਨੀ ਆ ਤੀਜਾ ਚਾਂਸ ਜੇ ਸ਼ੀਨਾ ਮੈਡਮ ਦਾ ਕਿ ਸ਼ੀਨਾ ਮੈਡਮ ਚਾਬੀ ਮੰਗਦੀ, ਸ਼ੀਨਾ ਮੈਡਮ ਨੇ ਬੰਦਾ ਵਾ ਤੇ ਟੈਂਡਰ ਉਹਨਾਂ ਕੋਲੇ ਆ।
ਇਹ ਸਾਨੂੰ ਵੀ ਨਹੀਂ ਪਤਾ, ਸਾਨੂੰ ਟੌਰਚਰ ਕਰਦੇ ਕਿ ਚਾਬੀ ਦਿਓ, ਚਾਬੀ ਦਿਓ। ਅਸੀਂ ਬਾਹਰਲੇ ਬੰਦੇ ਨੂੰ ਚਾਬੀ ਨਹੀਂ ਦੇਣੀ, ਅਸੀਂ ਟਿਊਬਵੈਲ ਬਾਹਰਲੇ ਬੰਦੇ ਨੂੰ ਚਲਾਉਣ ਹੀ ਨਹੀਂ ਦੇਣਾ ਇਹ।
ਤੁਸੀਂ ਚਲਾਓ, ਤੁਹਾਨੂੰ ਕੋਈ ਦੁੱਖ ਤਕਲੀਫ ਹੋਊਗੀ, ਨੰਬਰ ਮੇਰਾ ਲੈ ਲਿਓ ਭਾਜੀ ਤੋਂ, ਤੇ ਕੋਈ ਵੀ ਉਹ ਸਿੱਧਾ ਸਿੱਧਾ ਫੋਨ ਤੁਸੀਂ ਕਰੋ, ਕਿਸੇ ਦੀ ਵੀ ਸੁਣ।
ਹਾਂ। ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣੋ, ਫਿਰ ਅਸੀਂ ਇਹਨਾਂ ਇਹਨਾਂ ਵਿਚਾਰਿਆਂ ਨੂੰ ਖੇਚਲ ਕਿਉਂ ਦੇਣੀ ਜੇ ਸਾਨੂੰ ਇਹਨਾਂ ਲਫ਼ਜ਼ੋ ਕਹਿ ਕੇ ਗਏ ਹੁੰਦੇ ਤਾਂ।
ਜੀ Ludhiana Live ਦੇਖ ਰਹੇ ਹੋ ਤੁਸੀਂ, ਮੈਂ ਹਰਵਿੰਦਰ ਸਿੰਘ ਢਿੱਲੋਂ। ਪੰਜਾਬ ਦੇ ਵਿੱਚ ਜਦੋਂ ਦੀ ਸਰਕਾਰ ਬਦਲੀ ਆ ਤਾਂ ਨਿਯਮਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਬਦਲਾਅ ਹੁੰਦੇ ਨਜ਼ਰ ਆਉਂਦੇ ਨੇ। ਰੋਜ਼ ਅਸੀਂ ਸੁਣਦੇ ਹਾਂ ਕਿ ਅੱਜ ਕੁਝ ਨਵਾਂ ਕਰ ਦਿੱਤਾ ਤੇ ਅੱਜ ਕੁਝ ਨਵਾਂ ਕਰ ਦਿੱਤਾ। ਤੇ ਇਸ ਟਾਈਮ ਅਸੀਂ ਖੜੇ ਹਾਂ ਸੂਰਜ ਨਗਰ ਗਲੀ ਨੰਬਰ ਛੇ, ਵਾਰਡ ਨੰਬਰ ਇਹ ਪੈਂਦਾ ਜੀ ਤਰੇਹਠ, ਕਿੰਨਾ ਜੀ? ਤਰੇਹਠ ਵਾਰਡ ਨੰਬਰ ਇਹ ਪੈਂਦਾ ਤਰੇਹਠ, ਸ਼ਿਮਲਾਪੁਰੀ ਦਾ ਇਲਾਕਾ ਹੈਗਾ। ਤਾਂ ਅੱਜ ਇੱਥੇ ਮੁਹੱਲਾ ਵਾਸੀ ਜਿਹੜੇ ਇਕੱਠੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਇਕੱਠੇ ਹੋਣ ਦਾ ਕਾਰਨ ਇਹ ਹੈ ਵੀ ਹੁਣ ਦੇ ਜੋ ਮੌਜੂਦਾ ਐਮਐਲਏ ਨੇ ਇਸ ਹਲਕੇ ਦੇ, ਸ਼੍ਰੀਮਤੀ ਰਜਿੰਦਰਪਾਲ ਕੌਰ ਛੀਨਾ, ਉਹਨਾਂ ਵੱਲੋਂ ਬੰਦੇ ਇਹ ਕਹਿ ਰਹੇ ਨੇ ਕਿ ਸਾਡੇ ਕੋਲ ਭੇਜੇ ਜਾ ਰਹੇ ਨੇ ਕਿ ਆਹ ਜਿਹੜਾ ਟਿਊਬਵੈਲ ਲੱਗਿਆ ਤੁਸੀਂ ਦੇਖ ਲਓ ਪਾਣੀ ਵਾਲਾ, ਕਿ ਇਸ ਟਿਊਬਵੈਲ ਦੀ ਜਿਹੜੀ ਚਾਬੀ ਹੈ ਉਹਨਾਂ ਨੂੰ ਦੇ ਦਿੱਤੀ ਜਾਵੇ। ਚਾਬੀ ਜਿਨ੍ਹਾਂ ਕੋਲ ਹੈ, ਪਿਛਲੇ ਉਹਨਾਂ ਦਾ ਦਾਅਵਾ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਟਿਊਬਵੈਲ ਨੂੰ ਅਸੀਂ ਚਲਾ ਬੰਦ ਕਰ ਰਹੇ ਹਾਂ, ਕਿਸੇ ਵੀ ਤਰ੍ਹਾਂ ਦਾ ਸਾਨੂੰ ਜਿਹੜਾ ਭੱਤਾ ਨਹੀਂ ਮਿਲਦਾ ਹੈਗਾ, ਇਸ ਨੂੰ ਅਸੀਂ ਸੇਵਾ ਦੇ ਤੌਰ ਤੇ ਹੀ ਜਿਹੜਾ ਅਸੀਂ ਇਹ ਕੰਮ ਕਰ ਰਹੇ ਹਾਂ। ਤਾਂ ਮੇਰੇ ਨਾਲ ਭੈਣ ਜੀ ਮੌਜੂਦ ਨੇ ਜਿਨ੍ਹਾਂ ਵੱਲੋਂ ਇਹ ਕਾਰਜ ਕੀਤਾ ਜਾਂਦਾ ਹੈਗਾ। ਭੈਣ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ।
ਸਵਾਗਤ ਹੈ ਜੀ Ludhiana Live ਤੇ ਸਾਰਿਆਂ ਦਾ। ਕੀ ਨਾਮ ਤੁਹਾਡਾ?
ਮੇਰਾ ਨਾਮ ਗੀਤਾ ਸ਼ਰਮਾ।
ਗੀਤਾ ਜੀ, ਇਹ ਟਿਊਬਵੈਲ ਜਿਹੜਾ ਅੱਜ ਤੋਂ ਪਹਿਲਾਂ ਕਿੰਨੇ ਸਾਲ ਹੋ ਗਏ ਤੁਹਾਨੂੰ ਚਲਾਉਂਦੇ?
ਪੰਦਰਾਂ ਸਾਲ।
ਪੰਦਰਾਂ ਸਾਲਾਂ ਤੋਂ ਤੁਸੀਂ ਚਲਾ ਰਹੇ ਹੋ?
ਹਾਂਜੀ।
ਦੇਖ ਲਓ ਪੰਦਰਾਂ ਸਾਲ ਬਹੁਤ ਹੁੰਦੇ ਆ।
ਬਹੁਤ, ਪੰਦਰਾਂ ਸਾਲ। ਹਾਂਜੀ, ਪੰਦਰਾਂ ਸਾਲ।
ਪੰਦਰਾਂ ਸਾਲ ਤੋਂ ਚਲਾ।
ਹਾਂਜੀ ਹਾਂਜੀ, ਪੰਦਰਾਂ ਸਾਲ।
ਕਿਉਂ ਚਲਾ ਰਹੇ ਹੋ? ਤੁਹਾਨੂੰ ਕੋਈ ਖਰਚਾ ਮਿਲਦਾ ਨਹੀਂ ਚਲਾਉਣ ਦਾ?
ਬਿਲਕੁਲ ਨਹੀਂ। ਅਸੀਂ ਸਿਰਫ ਇਸ ਕਰਕੇ ਕਿ ਇਹ ਸੇਵਾ, ਇਹ ਸਾਨੂੰ ਕਹਿੰਦੇ ਸੀਗੇ ਵੀ ਮਿਲਦਾ ਨਹੀਂ ਕੁਛ, ਮਿਲਦਾ ਨਹੀਂ, ਠੀਕ ਹੈ ਨਾ, ਕਿ ਕੁਛ ਨਹੀਂ, ਗੌਰਮੈਂਟ ਵੱਲੋਂ ਇਹ ਸੇਵਾ ਵਾ, ਇਹ ਛੋਟੇ ਟਿਊਬਵੈਲ ਆ, ਇਹਨਾਂ ਦੀ ਨਹੀਂ ਮਿਲਦੀ ਹੈਗੀ ਕੋਈ ਵੀ, ਮੰਨ ਲਓ ਹਨਾ। ਅਸੀਂ ਕਿਹਾ ਚਲੋ ਕੋਈ ਨਹੀਂ, ਸਾਨੂੰ ਮਹੱਲੇ ਵਾਲਿਆਂ ਨੂੰ ਇਹ ਤੇ ਸੁੱਖ ਹੈਗਾ ਕਿ ਅਸੀਂ ਪਾਣੀ ਦੀ ਤੇ ਸਾਨੂੰ ਦਿੱਕਤ ਨਹੀਂ ਆਉਂਦੀ। ਸਾਨੂੰ ਪਹਿਲਾਂ ਪਾਣੀ ਦੀ ਬਹੁਤ ਦਿੱਕਤ ਸੀ, ਅਸੀਂ ਇਸ ਕਰਕੇ ਸੇਵਾ ਕਰਦੇ ਰਹੇ ਹਾਂ। ਅਸੀਂ ਵੀ ਵਾਹਿਗੁਰੂ ਨੂੰ ਸਾਖੀ ਮੰਨ ਕੇ ਕਹਿੰਦੇ ਅਸੀਂ ਸੇਵਾ ਵਾਂਗੂ ਹੀ ਚੱਲੇ ਹਾਂ, ਪਰ ਹੁਣ ਸਾਨੂੰ ਇਸ ਟਾਈਮ ਬਹੁਤ ਤੰਗ ਕਰ ਰਹੇ ਸ਼ੀਨਾ ਮੈਡਮ।
ਹੁਣ ਕੀ ਦਿੱਕਤ ਆ ਗਈ ਜਿਹੜਾ ਅੱਜ ਮੁਹੱਲਾ ਵਾਸੀ ਤੁਸੀਂ ਇਕੱਠੇ ਹੋਏ ਹੈਗੇ?
ਇਹ ਸਾਨੂੰ ਵੀ ਨਹੀਂ ਪਤਾ, ਸਾਨੂੰ ਟੌਰਚਰ ਕਰਦੇ ਆ ਕਿ ਚਾਬੀ ਦਿਓ, ਚਾਬੀ ਦਿਓ। ਅਸੀਂ ਬਾਹਰਲੇ ਬੰਦੇ ਨੂੰ ਚਾਬੀ ਨਹੀਂ ਦੇਣੀ, ਅਸੀਂ ਟਿਊਬਵੈਲ ਬਾਹਰਲੇ ਬੰਦੇ ਨੂੰ ਚਲਾਉਣ ਹੀ ਨਹੀਂ ਦੇਣਾ ਇਹ।
ਅੱਛਾ, ਹੁਣ ਕਿਹਾ ਜਾ ਰਿਹਾ ਕਿ ਚਾਬੀ ਤੁਸੀਂ ਦੇ ਦਿਓ, ਅਸੀਂ ਆਪਣੇ ਆਪ ਟਿਊਬਵੈਲ ਜਿਹੜਾ ਚਲਾਵਾਂਗੇ।
ਹਾਂਜੀ ਹਾਂਜੀ ਹਾਂਜੀ, ਆਪਣੇ ਆਪ ਚਲਾਵਾਂਗੇ।
ਚਲਾ ਲੈਣ ਦਿਓ ਉਹਨਾਂ ਨੂੰ, ਤੁਹਾਨੂੰ ਕੀ ਪਰੇਸ਼ਾਨੀ ਹੈ?
ਸਾਨੂੰ ਪਰੇਸ਼ਾਨੀ ਹੈ ਜੀ, ਜਿਹੜੇ ਬੰਦੇ ਨੇ ਲਿਆ ਵਾ, ਸਾਨੂੰ ਵੀ ਪਤਾ ਲੱਗਾ ਕਿ ਉਹਨੇ ਬਾਹਰ ਪੈਸੇ ਦੇ ਕੇ, ਠੇਕਾ ਦੇ ਕੇ ਪੰਜ ਹਜ਼ਾਰ ਜਿੰਨਾ ਵੀ ਜੋ ਜਿੰਨਾ ਵੀ ਉਹਨਾਂ ਨੂੰ ਪੰਦਰਾਂ ਵੀਹ ਮਿਲਦਾ ਵਾ ਅਕਸਰ ਨੂੰ, ਹਨਾ। ਅਸੀਂ ਤੇ ਉਹ ਵੀ ਨਹੀਂ ਮੰਗਦੇ ਵੀ ਉਹਦੇ ਵਿੱਚੋਂ ਸਾਨੂੰ ਦੋ ਰੁਪਈਏ ਵੀ ਦਿਓ, ਪਰ ਅਸੀਂ ਚਾਬੀ ਨਹੀਂ ਦੇਣੀ। ਇਹ ਸੇਵਾ ਜੇ ਸਾਨੂੰ ਸੇਵਾ ਕਹੀ ਤੇ ਹੁਣ ਅਸੀਂ ਸੇਵਾ ਮਰਦੇ ਦਮ ਤੱਕ ਨਿਭਾਉਣੀ ਹੈ।
ਅੱਛਾ, ਇਹਦਾ ਵੀ ਇਹਦਾ ਵੀ ਜਿਹੜਾ ਟੈਂਡਰ ਭਰਿਆ ਜਾਂਦਾ ਹੈਗਾ, ਤੁਹਾਡੇ ਕਹਿਣ ਦਾ ਮਤਲਬ ਕਿ ਉਹ ਟੈਂਡਰ ਭਰਿਆ ਗਿਆ?
ਹਾਂਜੀ, ਕਹਿੰਦੇ ਸਿਕਿਉਰਿਟੀ ਭਰੀ ਜਾਂਦੀ ਹੈ।
ਅੱਛਾ, ਸਿਕਿਉਰਿਟੀ ਭਰੀ ਗਈ ਹੈ ਕਿਸੇ ਵੱਲੋਂ?
ਹਾਂਜੀ, ਕਿਸੇ ਵੱਲੋਂ ਬਿਨਾਂ ਦੱਸੇ ਸਾਨੂੰ, ਬਿਨਾਂ ਇਨਫੋਰਮੇਸ਼ਨ ਦਿੱਤੇ ਸਿਕਿਉਰਿਟੀ ਭਰੀ ਗਈ। ਸਾਨੂੰ ਨਹੀਂ ਇਸ ਗੱਲ ਦੀ ਨੌਲੇਜ ਹੈਗੀ, ਨਾ ਹੀ ਪੰਦਰਾਂ ਸਾਲਾਂ ਤੋਂ ਸਾਨੂੰ ਇਸ ਚੀਜ਼ ਦਾ ਇਲਮ ਆ ਕਿ ਇਹਦਾ ਕੋਈ ਭਰਦਾ ਕੀ। ਸਾਨੂੰ ਸੇਵਾ ਹੀ ਕਹਿੰਦੇ, ਅਸੀਂ ਬੜਿਆਂ ਜਾਣਿਆਂ ਕੋ ਗਏ ਆ, ਬਹੁਤ ਜਾਣਿਆਂ ਕੋ, ਸਾਨੂੰ ਸੇਵਾ ਹੀ ਕਹਿੰਦੇ। ਹਾਂਜੀ, ਅਸੀਂ ਸੇਵਾ ਸਮਝ ਕੇ ਹੀ ਸੇਵਾ ਨਿਭਾਉਂਦੇ ਆਏ ਹਾਂ।
ਠੀਕ ਹੈ ਜੀ। ਹੋਰ ਕੌਣ ਤੁਹਾਡੇ ਨਾਲ ਜਿਹੜਾ?
ਮੇਰੇ ਨਾਲ ਆ ਦੇਖੋ ਸਾਰੇ ਮਹੱਲਾ ਨਿਵਾਸੀ ਆ, ਇਹ ਮੇਰੀ
ਨਹੀਂ, ਟਿਊਬਵੈਲ ਕੌਣ ਕੌਣ ਹੋਰ, ਕਿਉਂਕਿ ਤੁਸੀਂ ਵੀ ਕਿਤੇ ਆਣਾ ਜਾਣਾ ਹੁੰਦਾ ਹੋਊਗਾ ਕਿਤੇ, ਜਦੋਂ ਤੁਸੀਂ ਗੈਰ ਹਾਜ਼ਰ ਕਈ ਵਾਰ ਹੋਣਾ। ਹਾਂਜੀ, ਕੀ ਨਾਮ ਤੁਹਾਡਾ ਜੀ?
ਹਾਂਜੀ, ਮਨਜੀਤ ਕੌਰ।
ਮਨਜੀਤ ਜੀ, ਤੁਸੀਂ ਕੀ ਲੱਗਦੇ ਹੋ ਗੀਤਾ ਜੀ ਦੇ?
ਮੇਰੀ ਸਿਸਟਰ ਆ। ਹਾਂਜੀ ਹਾਂਜੀ।
ਅੱਛਾ ਜੀ, ਤੇ
ਵੀ ਜਦੋਂ ਕਿਤੇ ਮੈਂ ਪੰਦਰਾਂ ਸਾਲਾਂ ਤੋਂ ਮੈਂ ਟਿਊਬਵੈਲ ਚਲਾ ਰਹੀ ਹਾਂ, ਅਗਰ ਮੈਂ ਕਿਤੇ ਜਾਂਦੀ ਤੇ ਮੈਂ ਜ਼ਿੰਮੇਵਾਰੀ ਇਹਨੂੰ ਦੇ ਕੇ ਜਾਂਦੀ ਕਿ ਤੂੰ ਚਲਾਉਣੀ ਹੈ ਨਾ। ਹਾਂ, ਅਗਰ ਨਹੀਂ ਹੈ ਤਾਂ ਆਪਾਂ ਮਹੱਲੇਦਾਰੀ 'ਚ ਵੀ ਕੋਈ ਵੀ ਚਾਬੀ ਲੈ ਸਕਦਾ ਚਲਾਉਣ ਨੂੰ। ਹਾਂਜੀ ਹਾਂਜੀ ਹਾਂ।
ਠੀਕ ਹੈ।
ਤੇ ਜਦੋਂ ਇਹ ਲਵਾਇਆ ਸੀ ਤਾਂ ਉਦੋਂ ਮਤਲਬ ਆਪਾਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਕਹਿੰਦੇ ਖਰਚਾ ਪਾਣੀ ਦਿਆ ਕਰਾਂਗੇ। ਅਸੀਂ ਕਿਹਾ ਚਲੋ ਕੋਈ ਨਾ, ਆਪਾਂ ਮਾਤੜ ਬੰਦਿਆਂ ਲਾਲਚ ਕੀਤਾ। ਮਤਲਬ ਉਹਨਾਂ ਨੇ ਇਹ ਕਹਿਤਾ ਕਿ ਸੇਵਾ ਵਾ, ਹੈ ਨਾ। ਦੋ ਚਾਰ ਵਾਰੀ ਅਸੀਂ ਗਏ ਆ, ਜੇ ਕਮੇਟੀ ਆ ਜਿੱਥੇ ਆ ਬਣਦੀ ਆ ਕਾਰਪੋਰੇਸ਼ਨ ਦੇ ਵਿੱਚ, ਉਹਨਾਂ ਨੇ ਕਿਹਾ ਸਰਦਾਰ ਜੀ ਨੂੰ ਕਿ ਪੰਜ ਹਜ਼ਾਰ ਰੁਪਈਆ ਦਿਓ ਤੇ ਤੁਸੀਂ ਵੀ ਆਹ ਭਰ ਜੋ ਫਾਰਮ ਤੇ ਅਸੀਂ ਤੁਹਾਡੇ ਪੈਸੇ ਲਾ ਦਿੰਦੇ ਆ। ਮੁੜ ਕੇ ਗੇੜੇ ਮਾਰਦੇ ਰਹੇ, ਕਦੀ ਉਸ ਦਫ਼ਤਰ ਜਾਣਾ, ਕਦੀ ਉਸ ਦਫ਼ਤਰ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਰੋਜ਼ ਕਿਉਂ ਖਰਾਬ ਹੋਣੇ, ਕਹਿੰਦਾ ਆਪਾਂ ਦਿਹਾੜੀ ਟੋਟਣ ਕਰਨ ਵਾਲੇ ਬੰਦੇ ਆ ਕਿ ਸਾਡੇ ਕੋਲ ਰੋਜ਼ ਨਹੀਂ ਜਾਂਦੇ, ਦਫਾ ਕਰੋ, ਚੱਲ ਆਪਾਂ ਨੂੰ ਪਾਣੀ ਦੀ ਪ੍ਰੋਬਲਮ ਸੀ, ਪਾਣੀ ਮਿਲੀ ਜਾਂਦਾ, ਸਾਨੂੰ ਕੁਛ ਨਹੀਂ ਚਾਹੀਦਾ। ਫਿਰ ਉਸ ਤੋਂ ਬਾਅਦ ਆ ਮਤਲਬ ਚੋ ਤੇਰਾਂ ਸਾਲ ਹੋ ਗਏ ਇੱਥੇ ਕੋਈ ਵੜਿਆ ਨਹੀਂ ਆਣ ਕੇ, ਨਾ ਕਿਸੇ ਨੇ ਸਾਡੇ ਕੋਲ ਚਾਬੀ ਮੰਗੀ, ਨਾ ਸਾਨੂੰ ਕਿਸੇ ਨੇ ਤੰਗ ਕੀਤਾ। ਆ ਮਤਲਬ ਸੱਤ ਅੱਠ ਮਹੀਨੇ ਤੋਂ ਜਾਨੀ ਆ ਤੀਜਾ ਚਾਂਸ ਜੇ ਸ਼ੀਨਾ ਮੈਡਮ ਦਾ ਕਿ ਸ਼ੀਨਾ ਮੈਡਮ ਚਾਬੀ ਮੰਗਦੀ, ਸ਼ੀਨਾ ਮੈਡਮ ਨੇ ਬੰਦਾ ਵਾ ਤੇ ਟੈਂਡਰ ਉਹਨਾਂ ਕੋਲੇ ਆ। ਤੇ ਰਜੇਸ਼, ਕੀ ਇਹਦਾ ਨਾਂ ਜਿਹਦੇ, ਰਜੇਸ਼ ਗੌਤਮ ਆ, ਵੀ ਉਹਦੇ ਨਾਂ ਤੇ ਇਹ ਪਾਸ ਕੀਤਾ ਗਿਆ ਵਾ। ਹਾਂਜੀ
ਅੱਛਾ, ਜਿਹੜਾ ਹੁਣ ਹੈਗਾ ਮੀਟਰ ਇਸ ਦਾ
ਹਾਂਜੀ। ਫਿਰ ਜਦੋਂ ਉਹ ਕਾਰਪੋਰੇਸ਼ਨ ਦੇ ਬੰਦੇ ਆਏ ਨੇ, ਉਹਨਾਂ ਨੇ ਇਹ ਕਿਹਾ,
ਕਿੰਨਾ ਟਾਈਮ ਤੁਸੀਂ ਚਲਾਉਂਦੇ ਹੈਗੇ ਨੇ?
ਮੈਂ ਸਵੇਰੇ ਸਾਢੇ ਪੰਜ ਤੋਂ ਦਸ ਵਜੇ ਤੱਕ ਚੱਲਦਾ ਆ ਜੀ, ਬਾਰਾਂ ਤੋਂ ਦੋ ਵਜੇ ਤੱਕ, ਸ਼ਾਮ ਨੂੰ ਸਾਢੇ ਪੰਜ ਵਜੇ ਤੋਂ ਸਾਢੇ ਨੌ ਵਜੇ ਤੱਕ। ਜੇ ਲਾਈਟ ਜਾਂਦੀ ਹੈ ਤਾਂ ਆਪਾਂ ਉਹਨਾਂ ਵੱਧ ਚਲਾਈਦਾ ਵਾ। ਹਾਂ।
ਤੇ ਹੋਰ ਮੁਹੱਲਾ ਵਾਸੀ ਵੀ ਸਾਡੇ ਨਾਲ ਮੌਜੂਦ ਨੇ। ਹਾਂਜੀ, ਤੁਸੀਂ ਇਹਨਾਂ ਵੱਲੋਂ ਜਿਹੜਾ ਟਿਊਬਵੈਲ ਦੀ ਸੇਵਾ ਨਿਭਾਈ ਜਾ ਰਹੀ ਉਹ ਤੋਂ ਖੁਸ਼ ਹੋ? ਇਸ ਇੱਥੋਂ ਦੇ ਨਾਮ ਦੱਸ ਦਿਓ ਆਪਣਾ।
ਹਾਂਜੀ, ਮੇਰਾ ਨਾਮ ਇੰਦਰਜੀਤ ਕੌਰ ਹੈ ਜੀ।
ਇਹ ਜਿਹੜੇ ਭੈਣਾਂ ਬੀਬੀਆਂ ਚਲਾ ਰਹੀਆਂ ਟਿਊਬਵੈਲ, ਬਹੁਤ ਵਧੀਆ ਚਲਾ ਰਹੀਆਂ ਨੇ। ਦੇਖੋ, ਜਿਹੜਾ ਤੁਸੀਂ ਕਹਿੰਦੇ ਹੋ ਤੀਜੇ ਪਾਸੇ ਦਾ ਬੰਦਾ ਕੋਈ ਆ ਕੇ ਕਹਿੰਦਾ ਵਾ, ਉਹਨੂੰ ਅਸੀਂ ਤੀਜੇ ਬੰਦੇ ਨੂੰ ਕਿਵੇਂ ਚਾਬੀ ਦੇ ਦਾਂਗੇ? ਕਿਉਂਕਿ ਉਹਨੇ ਜਦੋਂ ਲਾਈਟ ਆਊ, ਬਾਰ-ਬਾਰ ਉਹ ਆਊ, ਕਦੇ ਚਲੀ ਗਈ ਲਾਈਟ, ਕਦੇ ਆ ਗਈ। ਇਹ ਤਾਂ ਕੋਲ ਨੇ, ਮਹੱਲੇ ਦੇ ਨੇ, ਇਹਨਾਂ ਨੇ ਜਦੋਂ ਹੀ ਲਾਈਟ ਬੰਦ ਕਰਨੀ ਆ ਵੀ ਟਿਊਬਵੈਲ ਨਾ ਸੜ ਜਾਵੇ। ਉਹ ਹੁਣ ਜਦੋਂ ਨਹੀਂ ਆਊਗਾ, ਜਦ ਨੂੰ ਤਾਂ ਟਿਊਬਵੈਲ ਸੜ ਚੁੱਕਿਆ ਹੋਊਗਾ। ਇਸ ਕਰਕੇ ਇਹਨਾਂ
ਕਹਿਣ ਦਾ ਮਤਲਬ ਇਹ ਹੈ ਕਿ ਚਾਬੀ ਨਾ ਦੇਣ ਦਾ ਕਾਰਨ ਸਿਰਫ ਇਹੀ ਆ ਕਿ ਜਿਹੜੀ ਤੁਹਾਨੂੰ ਸਹੂਲਤ ਹੈ ਕਿ ਤੁਹਾਨੂੰ ਜਦੋਂ ਜੀ ਕਰਦਾ ਪਾਣੀ ਜਿਹੜਾ ਮੁਹੱਈਆ ਹੋ ਜਾਂਦਾ। ਅਗਰ ਇਹ ਚਾਬੀ ਉਹ ਤੀਸਰੇ ਹੱਥ ਦੇ ਵਿੱਚ ਜਾਂਦੀ ਹੈ ਤਾਂ ਪਾਣੀ ਤੋਂ ਜਿਹੜਾ ਤੁਸੀਂ ਔਖੇ ਹੋ ਜਾਓਗੇ, ਇਹੀ ਕਾਰਨ ਮੰਨਦੇ ਹੋ? ਮੈਂ
ਨਜਾਇਜ਼ ਤਾਂ ਟਿਊਬਵੈਲ ਚੱਲਦਾ ਨਹੀਂ। ਦੇਖੋ ਜੀ, ਟਾਈਮ ਨਾਲ ਟਿਊਬਵੈਲ ਚਲਾਇਆ ਜਾਂਦਾ। ਹਾਂ, ਕਿਸੇ ਦੇ ਬੇਟੀ ਦੇ ਵਿਆਹ ਵਾ ਜਾਂ ਕੁਛ ਆ, ਫੇਰ ਕੋਈ ਮਰਗ ਹੋ ਗਈ ਤਾਂ ਸਾਨੂੰ ਸਪੈਸ਼ਲ ਚਲਾਉਣਾ ਪੈਂਦਾ ਇਹਨਾਂ ਨੂੰ, ਤੇ ਫੇਰ ਇਹ ਚਲਾਉਂਦੀਆਂ ਨੇ। ਹੁਣ ਬਾਹਰਲੇ ਬੰਦਾ ਕਿੱਥੋਂ ਆ ਕੇ ਚਲਾਊਗਾ? ਬਾਹਰਲੇ ਪਾਸਿਓਂ ਟਿਊਬਵੈਲ ਆ ਕੇ ਉਹ ਤਾਂ ਆ ਨਹੀਂ ਸਕਦਾ ਜੀ। ਇਸ ਕਰਕੇ ਇਹਨਾਂ ਕੋਲ ਹੀ ਰਹਿਣਾ ਚਾਹੀਦਾ ਵਾ।
ਭਾਜੀ, ਇੰਨੇ ਕੁ ਪਰੇਸ਼ਾਨ ਆ, ਰਾਤ ਨੂੰ ਦਸ ਦਸ ਵਜੇ ਵੀ ਲੋਕ ਆਉਂਦੇ ਨੇ, ਗੇਟ ਭੰਨਦੇ। ਮੰਨ ਲਓ ਕਿਹੜਾ ਸਰਦੀਆਂ ਨੂੰ ਉੱਠੂਗਾ ਨਾ।
ਮਹੱਲੇ ਵਾਲਿਆਂ ਨੂੰ ਪੁੱਛ ਲੈਂਦੇ ਜੀ, ਮਹੱਲੇ ਵਾਲੇ ਸਾਰੇ ਜਿਹੜੇ ਹੱਥ ਖੜੇ ਕਰਕੇ ਦੱਸੋ ਜੀ, ਇਸੇ ਵਾਰਡ ਦੇ ਹੋ ਤੁਸੀਂ ਤੇ ਇਸੇ ਟਿਊਬਵੈਲ ਦਾ ਹੀ ਪਾਣੀ ਆਉਂਦਾ ਤੁਹਾਡੇ?
ਸਾਰੇ ਇਹੀ ਪਾਣੀ
ਚਾਬੀ ਠੀਕ ਜਾਂਦੇ ਹੋ ਤੁਸੀਂ, ਇਹਨਾਂ ਕੋਲ ਰਵੇ?
ਇਹਨਾਂ ਕੋਲ।
ਦੇਖ ਲਓ, ਇਹਨਾਂ ਦੇ ਕੱਲ ਨੂੰ ਸ਼ੀਨਾ ਮੈਡਮ ਆਉਣ ਤੇ ਇਹਨਾਂ ਦੇ ਨਾਲ ਕੋਈ ਵੀ ਨਾ ਹੋਵੇ।
ਨਹੀਂ ਨਹੀਂ ਨਹੀਂ, ਸਾਰੇ ਅਸੀਂ ਖੜੇ ਆ, ਨਾਲ ਹੀ ਆ।
ਅਸੀਂ ਨਾਲ ਹੀ ਆ ਭਾਈ, ਨਾਲ ਹੀ ਆ।
ਵੈਸੇ ਸ਼ੀਨਾ ਮੈਡਮ ਨਾਲ ਆਪਾਂ ਫੋਨ ਤੇ ਵੀ ਗੱਲ ਕਰ ਲੈਂਦੇ ਆ ਕਿ ਸ਼ੀਨਾ ਮੈਡਮ ਦਾ ਕੀ ਕਹਿਣਾ।
ਅਸੀਂ ਸਾਰੀਆਂ ਭੈਣਾਂ ਨਾਲ ਹੀ ਆ ਭਾਈ।
ਦੇਖੋ, ਲ- ਅਸੀਂ ਦਿੱਕਤ ਸੀ, ਸਾਨੂੰ ਲਵਾਇਆ ਵੀ ਅਸੀਂ ਆ। ਫਿਰ ਫਿਰ ਕੇ ਛੇ ਮਹੀਨੇ ਅਸੀਂ ਵੀ ਸੋ- ਸੋਖੀ ਸਾਹਿਬ ਦੇ ਅਸੀਂ ਦਫ਼ਤਰ 'ਚ ਜਾਂਦੇ ਰਹੇ ਹਾਂ ਸਾਰੇ ਜਾਣੇ, ਠੀਕ ਹੈ ਨਾ? ਤੇ ਫਿਰ ਉਹਨਾਂ ਨੇ ਲਾਇਆ ਨਿਊ ਵੀ ਅਸੀਂ ਤੇ।
ਚਲੋ ਕੋਈ ਨਹੀਂ, ਸ਼ਾਂਤੀ ਰੱਖੋ ਜੀ। ਟਿਊਬਵੈਲ ਵਾਲਾ ਨਹੀਂ ਹੈਗਾ ਸਿਸਟਮ ਜਿਹੜਾ ਪਿਆ ਹੋਇਆ ਤੁਹਾਡਾ ਚਾਬੀ ਦਾ ਪੰਗਾ
ਕਿੱਥੇ ਵਾਲੀ ਦਾ?
ਆ, ਸੂਰਜ ਨਗਰ ਛੇ ਨੰਬਰ ਗਲੀ।
ਨਹੀਂ, ਚਾਬੀ ਦਾ ਤਾਂ ਕੋਈ ਮੈਟਰ ਹੀ ਨਹੀਂ ਹੈਗਾ ਉਹਦੇ ਵਿੱਚ। ਉਹ ਨਾਮ ਕਾਰਪੋਰੇਸ਼ਨ ਨੇ ਪਾਇਆ ਸੀ, ਉਹ ਕਹਿੰਦਾ ਨਹੀਂ ਦੇਣੀ, ਗਲੀ ਵਾਲਿਆਂ ਨੂੰ ਦੇਤੀ, ਖਤਮ ਕਹਾਣੀ।
ਨਹੀਂ, ਗਲੀ ਵਾਲੇ ਕਹਿੰਦੇ ਅਸੀਂ ਚਾਬੀ ਦੇਣੀ ਨਹੀਂ,
ਨਹੀਂ, ਉਹ ਗਲੀ ਵਾਲਿਆਂ ਕੋਲ ਹੀ ਰਹਿਣੀ ਚਾਬੀ।
ਗਲੀ ਵਾਲਿਆਂ ਕੋਲ ਹੀ ਰਹਿਣੀ ਹੈ।
ਨਹੀਂ, ਉਹ ਸਵੇਰੇ ਕੁਛ ਨਹੀਂ ਕਹਿ ਕੇ ਗਏ ਇੰਨੀ ਗੱਲ ਸਾਨੂੰ,
ਕੁਝ ਵੀ ਨਹੀਂ ਕਿਹਾ, ਗਲੀ ਵਾਲਿਆਂ ਕੋਲ ਹੀ।
ਨਹੀਂ ਨਹੀਂ, ਕੁਛ ਨਹੀਂ ਕਹਿ ਕੇ ਗਏ।
ਬਿਲਕੁਲ ਨਹੀਂ ਕੁਛ ਬੋਲ ਕੇ ਗਏ।
ਇੱਕ ਮਿੰਟ, ਇੱਕ ਮਿੰਟ, ਆ ਸਪੀਕ ਸਪੀਕਰ ਤੇ
ਆ ਦੇਖੋ, ਕਹਿੰਦੇ ਗਲੀ ਵਾਲੇ।
ਬਿਨਾਂ ਪੁੱਛੇ ਗਿਆ, ਮੈਨੂੰ ਫੋਨ ਆਇਆ ਜਦੋਂ ਭੇਜਤਾ ਮੈਂ।
ਕਰ, ਇੱਕ ਮਿੰਟ, ਮੈਂ ਸਪੀਕਰ ਤੇ ਕਰਦਾ ਮਾੜਾ ਜਿਹਾ। ਆ ਗਲੀ ਵਾਲੇ ਖੜੇ ਆ ਸਾਰੇ ਸਾਡੇ ਕੋਲ।
ਕਰਾਇਓ ਗੱਲ।
ਇਹ ਭਾਜੀ ਨੇ ਆਪਣੇ ਪੀਏ ਮੈਡਮ ਜੀ ਦੇ।
ਹਾਂਜੀ, ਠੀਕ ਆ।
ਭਾਜੀ ਆ ਬੋਲੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾਉਂਦੇ ਨੇ ਜੀ, ਬੋਲੋ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਹੈਲੋ, ਮੈਂ ਕਿਹਾ ਕੋ- ਕੋਈ ਨਾ, ਉਹ ਤਾਂ ਗਲਤ ਫਹਿਮੀ ਨਾਲ ਚਲੇ ਗਏ, ਤਾਂ ਸਵੇਰੇ ਹੀ ਮਨਾ ਕਰਤਾ ਸੀ, ਮੈਂ ਕਿਹਾ ਕਿਸੇ ਨੇ ਨਹੀਂ ਲੈਣੀ, ਗਲੀ ਕੋਲ ਹੀ ਰਹੂਗੀ।
ਤੇ ਫਿਰ ਉਹ ਤੇ ਕੁਛ ਨਹੀਂ ਬੋਲ ਕੇ ਗਏ ਸਾਨੂੰ।
ਤਾਂ ਮੈਂ ਚੱਲ ਗੱਲ ਹੋਈ।
ਜਈ ਸਾਹਿਬ ਆਏ ਤੇ ਉਹ ਵੀ ਚੁੱਪ ਕਰਕੇ, ਤੇ ਉਹ ਪ੍ਰਿੰਸ ਜੋਲ ਉਹ ਵੀ ਚਲੇ ਗਏ ਚੁੱਪ ਕਰਕੇ।
ਨਹੀਂ ਨਹੀਂ, ਤੁਸੀਂ ਚਲਾਓ, ਤੁਸੀਂ ਚਲਾਓ, ਚਲਾਓ, ਚਲਾਓ ਤੁਸੀਂ ਆਂਟੀ, ਚਲਾਓ, ਤੁਸੀਂ ਚਲਾਓ, ਤੁਹਾਨੂੰ ਕੋਈ ਦੁੱਖ ਤਕਲੀਫ ਹੋਊਗੀ, ਨੰਬਰ ਮੇਰਾ ਲੈ ਲਿਓ ਭਾਜੀ ਤੋਂ, ਤੇ ਕੋਈ ਵੀ ਹੋਊ ਸਿੱਧਾ ਸਿੱਧਾ ਫੋਨ ਤੁਸੀਂ ਕਰੋ, ਕਿਸੇ ਦੀ ਨਹੀਂ ਸੁਣਨੀ।
ਕਿਸੇ ਨੇ ਸਾਨੂੰ ਜਵਾਬ ਨਹੀਂ ਦਿੱਤਾ ਇਸ ਗੱਲ ਦਾ। ਹਾਂ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣੋ। ਫਿਰ ਅਸੀਂ ਇਹਨਾਂ ਇਹਨਾਂ ਵਿਚਾਰਿਆਂ ਨੂੰ ਖੇਚਲ ਕਿਉਂ ਦੇਣੀ ਜੇ ਸਾਨੂੰ ਇਹਨਾਂ ਲਫ਼ਜ਼ੋਂ ਕਹਿ ਕੇ ਗਏ ਹੁੰਦੇ ਤਾਂ?
ਚਲੋ ਕੋਈ ਨਹੀਂ, ਆਪਣਾ ਕੰਮ ਹੋ ਗਿਆ,
ਉਹ ਕਮਲੇ ਨੇ ਬਸ ਤੁਹਾਡੇ ਗੱਲ ਵਧੀਆ।
ਹਾਂਜੀ ਠੀਕ, ਹਾਂ ਬਸ ਠੀਕ, ਹਾਂਜੀ ਹਾਂਜੀ
ਮੇਨ ਤਾਂ ਆਪਣਾ ਕੰਮ ਹੋਣਾ ਚਾਹੀਦਾ।
ਤੁਸੀਂ ਨੰਬਰ ਲਿਓ, ਨੰਬਰ ਇਹਨਾਂ ਤੋਂ ਲੈ ਲਿਓ, ਕੋਈ ਵੀ ਚੀਜ਼ ਹੋਵੇ ਸਿੱਧੀ ਤੁਸੀਂ ਗੱਲ ਕਰਿਆ ਕਰੋ।
ਮੈਂ ਦੇ ਦੇਣਾ ਵੀਰੇ, ਮੈਂ ਦੇ ਦਿੰਦਾ, ਮੈਂ ਦੇ ਦਿੰਦਾ ਵੀਰੇ, ਨੰਬਰ ਦੇ ਦਿੰਦਾ।
ਠੀਕ ਆ, ਠੀਕ।
ਚਲੋ ਧੰਨਵਾਦ। ਇਹ ਪੀਏ ਸਨ ਜੀ ਰਜਿੰਦਰਪਾਲ ਕੌਰ ਛੀਨਾ, ਜਿਹੜੇ ਵਿਧਾਇਕ ਨੇ ਇੱਥੋਂ ਹਲਕਾ ਦੱਖਣੀ ਦੇ। ਤਾਂ ਉਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਕਿਹਾ ਉਹਨਾਂ ਨੇ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਕੋਈ ਵੀ ਇਹਨਾਂ ਨੂੰ ਪਰੇਸ਼ਾਨੀ ਨਹੀਂ ਆਊਗੀ, ਗਲੀ ਵਾਲਿਆਂ ਨੂੰ ਚਾਬੀ ਜਿਹੜੀ ਇਹਨਾਂ ਦੇ ਕੋਲ ਹੀ ਰਹੂਗੀ। ਸੋ ਖੁਸ਼ ਹੋ ਜੀ ਹੁਣ ਸਾਰੇ?
ਹਾਂਜੀ ਹਾਂ
ਚਾਹੀਦੀ ਜੀ ਇਹਨਾਂ ਨੂੰ ਪੇਮੈਂਟ ਵੀ ਹੋਣੀ ਚਾਹੀਦੀ ਆ, ਪੇਮੈਂਟ ਹੁਣ ਇਹਨਾਂ ਨੂੰ ਮਿਲਣੀ ਚਾਹੀਦੀ।
ਦੇਖੋ ਸੇਵਾ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਤੱਕ ਫ੍ਰੀ ਜਿਹੜੀ ਉਹ ਇੱਕ ਮੰਗ ਤੁਹਾਡੀ ਨਵੀਂ ਹੈਗੀ ਆ, ਉਹ ਤੁਸੀਂ ਆਪਣਾ ਫੇਰ ਜਦੋਂ ਕਿਤੇ ਆ ਸਕਦੇ।
ਠੀਕ ਆ, ਠੀਕ, ਓਕੇ ਓਕੇ ਓਕੇ।
ਅੱਗੇ ਦੇਣ, ਪਿਛਲੀ ਛੱਡ ਦੇਣ।
ਹੂੰ ਹਾਂ
ਉਹੀ ਕਹਿੰਦੇ ਨਾ ਹੁਣ ਦੇਣੀ
ਚਲੋ ਤੁਸੀਂ ਕਿਹਾ ਸੀਗਾ ਕਿ ਸਿਰਫ ਜਿਹੜੀ ਸਾਨੂੰ ਕੋ- ਉਹਨਾਂ ਨੇ ਪਹਿਲਾਂ ਕਿਹਾ ਕਿ ਸਾਨੂੰ ਕੁਝ ਨਹੀਂ ਚਾਹੀਦਾ, ਸ- ਪਰ ਅਸੀਂ ਚਾਬੀ ਨਹੀਂ ਜਿਹੜੀ ਦੇਣੀ ਚਾਹੁੰਦੇ। ਸੋ ਤੁਹਾਡਾ ਜਿਹੜਾ ਮਸਲਾ ਹੱਲ ਹੋ ਗਿਆ ਜੀ, ਆਪਾਂ ਨੂੰ ਮਸਲਾ ਹੱਲ ਹੋਣ ਦਾ ਹੀ ਅਹ, ਜਿਹੜਾ ਲੋ ਸੀ।
ਚਲੋ ਗਾਂਹ ਕੋਈ ਜਦ ਸਟੈਪ ਚੱਕੂ ਫਿਰ ਦੇਖੀ ਜਾਊਗੀ ਨਾ। ਹਾਂ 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 ਠੀਕ ਆ,
ਅੱਗੇ ਤੋਂ ਫੇਰ ਅਸੀਂ ਬੈਠੇ ਹਾਂ ਜੀ, ਅਗਰ ਤੁਹਾਨੂੰ ਕੋਈ ਦੁੱਖ ਤਕਲੀਫ ਆ ਸਾਨੂੰ ਯਾਦ ਕਰੋ।
ਠੀਕ ਆ,
ਅਗਰ ਤੁਹਾਨੂੰ ਲੱਗਦਾ ਕਿ ਤੁਹਾਡੀ ਸੁਣਵਾਈ ਤੁਹਾਡਾ ਐਮਐਲਏ, ਤੁਹਾਡਾ ਕੌਂਸਲਰ, ਤੁਹਾਡਾ ਵਿਧਾਇਕ ਜਾਂ ਤੁਹਾਡੀ ਕਿਤੇ ਨਹੀਂ ਸੁਣਵਾਈ ਹੋ ਰਹੀ, ਸਾਨੂੰ ਜਦੋਂ ਮਰਜ਼ੀ ਤੁਸੀਂ ਯਾਦ ਕਰ ਸਕਦੇ ਜੀ।
ਹਾਂਜੀ ਹਾਂਜੀ ਚਲੋ ਠੀਕ, thank you.
ਬਹੁਤ ਬਹੁਤ ਧੰਨਵਾਦ ਜੀ।
ਇਹ ਉਹਨਾਂ ਇਹ ਪੈਸੇ ਕੋਈ ਹੋਰ ਜਿਹੜਾ ਲਈ ਜਾਂਦਾ, ਕਿਉਂ ਲਈ ਜਾਂਦਾ ਵਾ?
ਤਾਂ ਮਸਲਾ ਜਿਹੜਾ ਹੱਲ ਹੋ ਗਿਆ ਜੀ। ਅਗਰ ਇਸ ਤਰ੍ਹਾਂ ਦੇ ਮਸਲੇ ਮੀਡੀਆ ਤੋਂ ਬਿਨਾਂ ਹੀ ਹੋ ਜਾਣ ਤਾਂ ਮੈਂ ਕਹਿੰਦਾ ਕਿ ਚੰਗੀ ਗੱਲ ਆ। ਜ਼ਰੂਰੀ ਨਹੀਂ ਕਿ ਕੰਮ ਵੀ ਕਰਨਾ ਔਰ ਰੋਲਾ ਪਵਾ ਕੇ ਕਰਨਾ, ਉਸ ਕੰਮ ਨੂੰ ਕਰਨ ਦਾ ਵੀ ਕੋਈ ਫਾਇਦਾ ਨਹੀਂ। ਸਾਰੇ ਅਸੀਂ ਜਾਣਦੇ ਆ ਕਿ ਇਲੈਕਸ਼ਨਾਂ ਵੀ ਨੇੜੇ ਨੇ, ਸੋ ਜੇ ਹੁਣ ਨਹੀਂ ਇਹਨਾਂ ਦੀ ਸੁਣਵਾਈ ਕਰਨਗੇ ਲੀਡਰ ਤਾਂ ਕਦੋਂ ਕਰਨਗੇ? ਚਲੋ ਕਹਿਣ ਦਾ ਮਤਲਬ ਇਹ ਹੈ ਕਿ ਇਲਾਕਾ ਨਿਵਾਸੀ, ਮੁਹੱਲਾ ਨਿਵਾਸੀ ਇਸ ਫੈਸਲੇ ਤੋਂ ਬਹੁਤ ਖੁਸ਼ ਨੇ ਕਿ ਉਹਨਾਂ ਦੀ ਜਿਹੜੀ ਟਿਊਬਵੈਲ ਦੀ ਚਾਬੀ ਉਹਨਾਂ ਦੇ ਕੋਲ ਹੀ ਰਹੇਗੀ, ਕੋਈ ਹੋਰ ਜਿਹੜਾ ਚਾਬੀ ਨਹੀਂ ਲੈਣ ਆਵੇਗਾ। ਸੋ ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana Live.